ਇਹ ਘਟਨਾ ਵਾਪਰੀ ਸੀ ਜਿੱਥੇ ਕਿ ਇੱਕ ਟਰੱਕ ਦਾ ਇੱਕ ਨੋਵਾ ਵਿੱਡੀ ਨਾਲ ਐਕਸੀਡੈਂਟ ਹੋਇਆ ਸੀ ਉਹ ਉਸ ਨੋਵਾ ਵਿੱਡੀ ਜੋਪਿੰਦਰਾ ਸੂਨ ਤੇ ਬੱਚੇ ਸੂਨ ਨੂੰ ਹੋ ਗਿਆ ਸੀ ਤੇ ਐਕਸੀਡੈਂਟ ਇਨਾ ਭਿਆਨਕ ਸੀਗਾ ਕਿ ਉਹਦੇ ਚ ਕਈ ਬੱਚਿਆਂ ਦੀ ਜਿਹੜੀ ਹੈ ਗੈਰ ਕੁਦਰਤੀ ਮੌਤ ਹੋਈ ਉਹਨਾਂ ਬੱਚਿਆਂ ਨੇ ਇਹ ਪੜ੍ਹ ਲੇ ਕਿ ਕਿਸਨੇ ਅਫਸਰ ਬਨਾਸੀ ਕਿਸਨੇ ਉਹ ਪੀਰ ਬਨਾਸੀ ਸਮਾਜ ਚ ਆਪਣਾ ਯੋਗਦਾਨ ਪਾਇਆ ਸੀ ਪਰ ਬਹੁਤ ਹੀ ਮੰਨ ਭਾਗੀ ਘਟਨਾ ਜਿਹੜੀ ਆ ਉਹ ਉਹਨਾਂ ਦੀ ਜ਼ਿੰਦਗੀ ਨੂੰ ਬਚਿਆ ਦੇ ਖੰਸਰਾ ਸਮੂਹ ਬਹੁਤ ਜਿਆਦਾ ਅਫਸੋਸ ਸੀ ਇਸ ਘਟਨਾ ਨੇ ਐਂਡ ਅਸਲੀ ਬੇਵੰਤ ਹੋਈ ਕਾਰਵਾਈ ਜਿਹੜੀ ਆ ਅਪਣੇ ਸ਼ੁਰੂ ਕਰਾਂਗੇ ਪਹਿਲਾ ਜਿਹੜਾ ਐਕਸੀਡੈਂਟ ਦਾ ਮਾਮਲਾ ਸੀਗਾ ਉਹਦੇ ਚ ਅਸੀਂ ਗੁਪਿੰਦਰ ਸਿੰਘ ਮੌਕੇ ਤੋਂ ਹੀ ਟਰੱਕ ਦਾ ਡਰਾਈਵਰ ਜਿਹੜਾ ਗੁਪਿੰਦਰ ਸਿੰਘ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਉਹਦੇ ਬਾਅਦ ਇਸ ਟੇਪਰ ਤੇ ਤਿੰਨ ਮਾਰੇ ਸੀਗੇ ਜਿਦੇ ਚੋਂ ਗੁਪਿੰਦਰ ਸਿੰਘ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਅਨਿਕੇਤ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਤੀਜਾ ਜਿਹੜਾ ਦੋਸ਼ੀ ਸੀ ਗਰਨੇਸ਼ ਸਿੰਘ ਇੱਕ ਸਮਾਂ ਤੋਂ ਇਸਲੇ ਕਈ ਦਿਨਾਂ ਤੋਂ ਖ਼ਬਰ ਚੱਲ ਰਿਹਾ ਸੀ ਸਮਾਣੇ ਹਰ ਵਿੱਚ ਕਾਫੀ ਗਰੋਸ ਸੀਗਾ ਕਿ ਇਹਨੂੰ ਛੇ ਦਿਨ ਜੇ ਵੀ ਹਸਪਤਾਲੋਂ ਦੋ ਦਿਨ ਪਹਿਲਾਂ ਮਨਜੋਤ ਮੁੱਖ ਮੰਤਰੀ ਪੰਜਾਬ ਵਰਚਿਆਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨਗੇ ਸਮਾਣੇ ਵੀ ਪਹੁੰਚੇ ਸੀ ਮਨਜੋਤ ਮੁੱਖ ਮੰਤਰੀ ਪੰਜਾਬ ਤੇ ਮਨਜੋਤ ਜੀ ਵੀ ਪੰਜਾਬ ਦੇ ਇਹ ਰਕਸ਼ਨ ਦਿੱਤੇ ਸੀ ਕਿ ਛੇਤੀ ਤੋਂ ਛੇਤੀ ਇੱਕ ਪਰਦੇ ਤੀਜੇ ਮਾਲਕ ਗੁਰਨੀਤ ਸਿੰਘ ਉਹ ਵੀ ਐਸਪੀ ਪਰ ਜਿਵੇਂ ਕਿ ਮੈਂ ਦੱਸਿਆ ਦੋ ਮਾਲਕ ਹਨ ਕਿ ਤੇ ਗੁਰਵਿੰਦਰ ਸਿੰਘ ਕਲਾ ਹਸਪਤਾਲ ਚ ਸੀ ਦੂਜੀ ਰੋਣੀ ਸਿੰਘ ਨੇ ਮਾਮੂਜ ਖੰਡਾਫ ਤੇ ਹਰਿਆਣਾ ਰਿਪੋਰਟ ਚ ਆਪਣੀ ਐਂਟੀਸਿਪੇਟਰੀ ਕੇਸ ਵੀ ਲਾਈ ਓ ਵੀ ਅਸੀਂ ਉਰਜ਼ੋਰ ਪੈਰੀ ਕਰਕੇ ਕਿ ਉਹ ਕੋਈ ਡਿਸਕ੍ਰੀਪਟਰੀ ਬੇਜ ਜਿਹੀ ਹੋ ਨਹੀਂ ਹੁੰਦੇ। ਮਨਜੋਤ ਸਿੰਘ ਸਾਹਿਬ ਤੇ ਰੇਸ਼ਨਾ ਤੋਂ ਬਾਅਦ ਅਸੀਂ ਪਹਿਲਾਂ ਤੋਂ ਜਿਹੜੀ ਗੁਰਦੀਪ ਸਿੰਘ ਨੂੰ ਪੜ੍ਹਨ ਦੀ ਜ਼ੋਰ ਕੋਸ਼ਿਸ਼ਾਂ ਕਰ ਰਹੀ ਸੀ। ਉਹਨਾਂ ਕੋਸ਼ਿਸ਼ਾਂ ਚ ਅਸਿਰ ਹੋਏ ਤੇ ਜਿੱਤ ਅਕੇ ਆਏ। ਅਸੀਂ ਸਿਰਬਰ ਸੈਲ ਦੀ ਡੈਡੀਕੇਟਿਡ ਟੀਮ ਬਿਠਾ ਕੇ ਜਿਹਦੇ ਸਾਰੇ ਰਿਸ਼ਤੇਦਾਰਾਂ ਦੇਖਦੇ ਇਹਨਾਂ ਦੇ ਜਿਹੜੇ ਟੈਕਨੀਕਲੀ ਅਸੀਂ ਅਨਲਾਈਜ਼ ਕਰਨਾ ਸ਼ੁਰੂ ਕੀਤਾ ਕਿ ਕਿਤੇ ਉਹ ਵੀ ਇਹਦਾ ਕੋਈ ਸੁਹਾਰਾ ਲੱਗ ਕਰੇ ਤੇ ਕਤਰਾਲੇ ਪਿੰਡ ਤੋਂ ਜਿਹੜਾ ਇਹ ਪੱਬਰ ਦਾ ਤੀਜਾ ਮਾਲਿਕਾ ਵੀ ਸੀ ਇਹਨੂੰ ਅੱਜ ਅਸੀਂ ਅਰਸ਼ ਕਰਨ ਦੇ ਕਾਮਯਾਬ ਹੋਏ ਇਹ ਅਰਸ਼ਟ ਦੇ ਨਾਮ ਵੀ ਇਹ ਸਾਰਾ ਸਰਗਨ ਜਿਹੜਾ ਆਉਂਕੋ ਰੋਜ਼ ਹੁੰਦਾ ਹੈ ਡਰਾਈਵਰ ਪਹਿਲੇ ਦਿਨ ਫੜਿਆ ਗਿਆ ਸੀ ਪੱਬਰ ਦੇ ਦੂਜੇ ਮਾਲਿਕ ਫੜੇ ਗਏ ਸੀ ਤੀਜਾ ਮਾਲਿਕ ਸੀ ਐਂਡ ਇਹ ਜਿਹੜਾ ਪੂਜਾ ਪਰਚਾ ਸੀਗਾ ਜਿਹਨੋਂ ਵੀ ਇਸ ਨੂੰ ਕੋਹੜਾ ਚਲ ਰਿਹਾ ਸੀ ਤੇ ਇਹਨੂੰ ਪਨਾਹ ਦੀ ਪਨਾਹਗੀਰੀ ਦਾ ਜਿਹੜਾ ਇਹਨੂੰ ਪਰਚਾ ਸੀ ਲੈਨੇ ਆ ਕਿ ਜਿਹੜਾ ਕੋਹੜਾ ਚਲ ਰਿਹਾ ਉਹਨੂੰ ਪੁਲਿਸ ਦੇ ਸ਼ਿਕੰਦਗੀ ਤੋਂ ਬਚਾਉਣ ਲਈ ਜਿਹੜੇ ਲੋਕੀ ਆਪਣਾ ਯੋਗਦਾਨ ਪਾਏ ਸੀ ਉਹ ਬੱਚਾ ਵੀ ਅਸੀਂ ਰੱਖੀਦਾ ਸੀ ਉਹਦੇ ਛੇ ਵੀ ਅਸੀਂ ਜਿਹੜੇ ਆ 9 ਗੋਸ਼ੀ ਅਰੈਸਟ ਹੋਏ ਜਿਹਦੇ ਚ ਰੰਜੀਤ ਸਿੰਘ ਦੇ ਹੋਸ਼ ਤੇ ਲਾਜ਼ੀ ਦੇ ਜੀਨਾ ਨੇ ਜਦੋਂ ਮੇ ਕੋ ਕੋੜ ਆਚਾਰ ਬੜਿਆ ਸੀ ਤੇ ਇਹਨੂੰ ਪੁਲਿਸ ਤੋਂ ਪੁਲਿਸ ਦੀ ਗ੍ਰਫਤ ਤੋਂ ਬਚੰਦੀ ਜੀਨਾ ਰੋਖਾ ਨੇ ਵੀ ਮਦਦ ਕੀਤੀ ਸੀ ਉਹ ਅਸੀਂ 77 ਬਟਾ 25 ਸਰ ਸਰਮਾਨੇ ਚ ਇੱਕ ਸੈਪਰੇਟ ਅਫੇਅਰ ਦਰਜ ਕੀਤੀ ਸੀ ਉਹਦੇ ਚ ਵੀ ਅਸੀਂ 9 ਗੋਸ਼ੀ ਅਰੈਸਟ ਕੀਤੇ ਸੀ ਕਿਉਂਕਿ ਪਰ ਨਹੀਂ ਲੋਕਾਂ ਇਹ ਮੰਨ ਪਾ ਦੇ ਸੀ ਕਿ ਬੜਾ ਇੱਕ ਰੋਸਨਾ ਸਵਾਬ ਬਣਿਆ ਹੋਇਆ ਹੈ ਤੇ ਜਿਹੜੇ ਬੱਚੇ ਹਾਦਸਾ ਕਰ ਗਏ ਉਹਨਾਂ ਨੂੰ ਅਸੀਂ ਵਾਪਸ ਤੇ ਨਹੀਂ ਲੈ ਕੇ ਆ ਸਕਦੇ ਪਰ ਟੱਪਰ ਦੇ ਤਿੰਨੇ ਮਾਲਕ ਡਰਾਈਵਰ ਤੇ ਪ੍ਰਾਹਗੀ ਦੇ ਪਰਚੇ 'ਚ ਨਾ ਦੋਸ਼ੀ ਅਰੈਸਟ ਕਰਕੇ ਜਿਹੜਾ ਸਿਰਫ ਜਸਪੇ ਸਾਹ ਉਹ ਅਸੀਂ ਜੀਓਗੀ ਤਾਂ ਤੇ ਅੱਗੇ ਮੈਂ ਸੇਸ਼ਨ ਜਲ ਸਾਹਿਬ ਨੂੰ ਵੀ ਪਰਸਨਲ ਰਿਕਵੈਸਟ ਕਰਕੇ ਜਲਦੀ ਤੋਂ ਜਲਦੀ ਇਹਦਾ ਚਾਰਜ ਪੇਸ਼ ਕਰਕੇ ਤੇ ਇਹਦਾ ਟ੍ਰਾਇਲ ਸ਼ੁਰੂ ਕਰਾ ਕੇ ਤੇ ਕਾਨੂੰਨੀ ਪ੍ਰਕਿਰਿਆ ਨੂੰ ਜਲਦੀ ਤੋਂ ਜਲਦੀ ਪੂਰਾ ਕਰਕੇ ਸਭ ਤੋਂ ਕੋਸਟੇ ਨਾਲ ਸਜ਼ਾ ਪ੍ਰਕਿਰਿਆ ਨੂੰ ਸਥੇਰੀ ਕਰੂੰਗੀ ਤੇ ਇਹ ਨੂੰ ਅੰਤਿੰਦੇਸ ਸਿੰਘ ਨੂੰ ਰਿਸਟ ਕਰ। ਜਿਹੜੇ ਨੂੰ ਕਿ ਉਸਨੇ ਇਹ ਕਲੇਰਨ ਦੀ ਹਿਦਰਿਸਤਦਾਰ ਨਹੀਂ ਹੈਗਾ ਬਾਕੀਆਂ ਨਾਲ ਵੀ ਇਹਦੇ ਵਿੱਚ ਜੋ ਇਹ ਅਰੈਸਟ ਕੀਤਾ ਨੇ ਜਰੂਰ ਵੀ ਲੋਰਾ ਚੱਲ ਰਹੀਆਂ ਸੀ ਜਮੂ ਜਿਨ੍ਹਾਂ ਨੇ ਦੱਸਿਆ ਗ੍ਰਫਤਾਰੀ ਤੋਂ ਬਚਣ ਲਈ ਉਹਨੂੰ ਵੀ ਸਪੋਰਟ ਦਿੱਤੀ ਸੀ ਉਹ ਅਸਲੀ ਨੌਮ ਬੰਦੇ ਇਹਦੇ ਚੋਂ ਅਰੈਸਟ ਵੀ ਤੇ ਸੀ ਜਿਨ੍ਹਾਂ ਚੋਂ ਕੁਝ ਬੰਦੇ ਨੇ ਦੇ ਰਿਹਾ ਰਿਸ਼ਤੇਦਾਰ ਸੀ ਇਹਦੇ ਕੁਝ ਬੰਦੇ ਹੋ ਸਕਦੇ ਸਨ ਪਰ ਇਹ ਸਾਰ ਸਮਾਨੇ ਦੇ ਹੀ ਰਹਿਣ ਵਾਲੇ ਸੀ ਜਾਂ ਲੁਕੜੀ ਕਿਤੇ ਦੇਖੋ ਜੀ ਉਹ ਪਟਿਆਲੇ ਦੇ ਹੀ ਰਹਿਣ ਵਾਲੇ ਸੀ ਕੋਈ ਨੰਨਾ ਵਕੇ ਨੇ ਅਸੀਂ ਸੀ ਇਹਨਾਂ ਕੋਲ ਪਟਿਆਲੇ ਦਾ ਕੋਈ ਨਾਮ ਹੈ ਪਰ ਜੀਨੇ ਦੇ ਵੀ ਸਾਡੀ ਸ਼ੱਕ ਦੀ ਸਮੀ ਗਈ ਸੀ ਕਿ ਇਹਨਾਂ ਨੇ ਇਹਨੂੰ गिरफ्तार ਨੂੰ ਹੁਣ ਕੋ ਬਚਨ ਦੀ ਮਦਦ ਕੀ ਕਿਉਂ ਬੰਦੇ ਸਾਰੇ ਜਿੱਤੇ ਨਹੀਂ ਆਉਂਦੇ ਠੀਕ ਹੈ